ਕਿਸੇ ਦੇ ਕੋਲ ਵੱਡੀਆਂ ਗੱਡੀਆਂ ਹੈ, ਕਿਸੇ ਦੇ ਕੋਲ ਵੱਡੇ ਵੱਡੇ ਘਰ ਹੈ, ਕਿਸੇ ਦੇ ਕੋਲ ਜਹਾਜ਼ ਹੈ। ਮੈਂ ਉਹਨਾਂ ਤੋਂ ਕੀ ਲੈਣਾ ਹੈ? ਉਹਨਾਂ ਨੂੰ ਦੇਖ ਕੇ, ਉਹਨਾਂ ਨੂੰ ਸੜ ਕੇ ਮੈਨੂੰ ਹਾਸਲ ਹੋ ਜਾਏਗਾ? ਬਿਲਕੁਲ ਵੀ ਨਹੀਂ, ਕਦੇ ਵੀ ਨਹੀਂ। ਤੁਹਾਨੂੰ ਜੇ ਪਾਤਸ਼ਾਹ ਨੇ ਤਿੰਨ ਟਾਈਮ ਦੀ ਸੋਹਣੀ ਰੋਟੀ ਦਿੱਤੀ ਹੈ, ਸੋਹਣੀ ਨੀਂਦ ਦਿੱਤੀ ਹੈ, ਚੰਗੀ ਔਲਾਦ ਦਿੱਤੀ ਹੈ, ਤਾਂ ਵਾਹਿਗੁਰੂ ਦਾ ਸ਼ੁਕਰ ਸਾਡੇ ਕੋਲ ਹੈ ਕਿ ਨਹੀਂ? ਸੋਹਣੇ ਕਾਰੋਬਾਰ ਹੈ, ਕੋਈ ਟੈਨਸ਼ਨ ਦਿਮਾਗ ਤੇ ਨਹੀਂ ਹੈ, ਫਿਰ ਵੀ ਅਸੀਂ ਲੋਕਾਂ ਨੂੰ ਦੇਖ ਕੇ ਸੜੀ ਜਾਂਦੇ ਆ, ਉਹਦੇ ਕੋਲ ਇਹ ਚੀਜ਼ ਕਿਉਂ ਹੈ? ਜੋ ਸਾਡੇ ਕੋਲ ਹੈ ਉਹਦਾ ਸ਼ੁਕਰਾਨਾ ਕਿਉਂ ਨਹੀਂ? ਕਦੀ ਸ਼ੁਕਰਾਨੇ 'ਚ ਆਓ ਤੇ ਸਹੀ, ਕਦੇ ਉਸ ਪਰਮਾਤਮਾ ਦਾ ਸ਼ੁਕਰ ਕਰੋ ਤੇ ਸਹੀ।